ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ KHABARNAMA ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਪੂਰੇ ਦੇਸ਼ ਦੇ ਵਿੱਚ ਅੱਜ ਲੋਹੜੀ ਦਾ ਤਿਉਹਾਰ ਬੜੇ ਹੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ, ਪਰ ਕੁਝ ਅਜਿਹੇ ਪਰਿਵਾਰ ਵੀ ਨੇ ਜੋ ਕਿ ਆਪਣੇ ਬੱਚਿਆਂ ਦੇ ਨਾਲ ਲੋਹੜੀ ਨਹੀਂ ਮਨਾ ਸਕਦੇ ਅਤੇ ਉਹ ਸਾਡੀ ਸੁਰੱਖਿਆ ਦੇ ਲਈ ਥਾਣਿਆਂ ਵਿੱਚ ਤੈਨਾਤ ਨੇ। ਜੀ ਹਾਂ, ਉਹ ਨੇ ਪੰਜਾਬ ਪੁਲਿਸ ਦੇ ਨੌਜਵਾਨ ਮੁੰਡੇ ਤੇ ਕੁੜੀਆਂ ਅਤੇ ਸਾਡੇ ਬਜ਼ੁਰਗ ਅਤੇ ਮਾਤਾਵਾਂ ਸਮਾਨ ਮਹਿਲਾਵਾਂ, ਜੋ ਕਿ ਅੱਜ ਲੋਹੜੀ ਦਾ ਤਿਉਹਾਰ ਜਿੱਥੇ ਪੂਰੇ ਦੇਸ਼ ਦੇ ਵਿੱਚ ਮਨਾਇਆ ਜਾ ਰਿਹਾ ਹੈ, ਉਹ ਪੰਜਾਬ ਦੀ ਸੁਰੱਖਿਆ ਦੇ ਲਈ ਅਤੇ ਆਮ ਲੋਕਾਂ ਦੀ ਸੁਰੱਖਿਆ ਦੇ ਲਈ ਥਾਣਿਆਂ ਦੇ ਵਿੱਚ ਡਿਊਟੀ ਦੇ ਰਹੇ ਨੇ। ਇਹ ਤਸਵੀਰਾਂ ਕੁਰਾਲੀ ਦੇ ਸਿਟੀ ਥਾਣੇ ਦੀਆਂ, ਜਿੱਥੇ ਕਿ ਅੱਜ ਉੱਥੇ ਇੱਕ ਪਰਿਵਾਰ ਵਰਗਾ ਮਾਹੌਲ ਵੀ ਬਣਿਆ ਹੋਇਆ ਹੈ ਅਤੇ ਬਕਾਇਦਾ ਐਸਐਚਓ ਕੁਰਾਲੀ ਅਤੇ ਸਮੂਹ ਏਐਸਆਈ ਅਤੇ ਹੌਲਦਾਰ ਇੱਕ ਪਰਿਵਾਰ ਦੀ ਵਾਂਗ ਲੋਹੜੀ ਮਨਾ ਰਹੇ ਨੇ। ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਲੋਹੜੀ ਦੀਆਂ ਮੁਬਾਰਕਾਂ ਇਹਨਾਂ ਨੂੰ ਦੇ ਸਕਦੇ ਹੋ, ਕਿਉਂਕਿ ਇਹਨਾਂ ਦਾ ਪਰਿਵਾਰ ਵੀ ਇਹੀ ਹੈ ਅਤੇ ਮਿਲ ਜੁਲ ਕੇ ਭੰਗੜੇ ਪਾ ਕੇ ਆਪਣੀ ਖੁਸ਼ੀ ਵੀ ਜ਼ਾਹਿਰ ਕਰ ਰਹੇ ਨੇ। ਅਤੇ ਤੁਸੀਂ ਇਹ ਵੀ ਸੋਚੋ ਕਿ ਇਹਨਾਂ ਦੇ ਵੀ ਪਰਿਵਾਰ ਨੇ, ਇਹਨਾਂ ਦੇ ਵੀ ਬੱਚੇ ਹੈ, ਉਹ ਵੀ ਸੋਚਦੇ ਹੋਣੇ ਕਿ ਕਾਸ਼ ਅਸੀਂ ਆਪਣੇ ਪਰਿਵਾਰ ਦੇ ਵਿੱਚ ਜਾ ਕੇ ਲੋਹੜੀ ਮਨਾਈਏ, ਪਰ ਇਹ ਲੋਕ ਦੇਸ਼ ਦੀ ਸੇਵਾ ਦੇ ਲਈ ਅਤੇ ਲੋਕਾਂ ਦੀ ਸੇਵਾ ਦੇ ਲਈ ਥਾਣੇ ਦੇ ਵਿੱਚ ਹੀ ਲੋਹੜੀ ਮਨਾ ਕੇ ਖੁਸ਼ੀ ਜਤਾ ਰਹੇ ਨੇ। ਇਸ ਕਰਕੇ ਕਮੈਂਟ ਬਾਕਸ ਵਿੱਚ ਇਹਨਾਂ ਨੂੰ ਲੋਹੜੀ ਦੀ ਮੁਬਾਰਕਾਂ ਅੱਜ ਤੁਸੀਂ ਇੱਕ ਪਰਿਵਾਰ ਦਾ ਹਿੱਸਾ ਬਣ ਕੇ ਦੇ ਸਕਦੇ ਹੋ। ਦੇਖੋ ਤਸਵੀਰਾਂ ਜਿਸ ਦੇ ਵਿੱਚ ਨੱਚ ਗਾ ਕੇ ਲੋਹੜੀ ਦਾ ਤਿਉਹਾਰ ਕੁਰਾਲੀ ਦੀ ਪੰਜਾਬ ਪੁਲਿਸ ਭੰਗੜੇ ਪਾ ਕੇ ਮਨਾ ਰਹੀ ਹੈ।
ਵਾਹ ਵਾਹ ਮੌਜ ਫਕੀਰਾਂ ਦੀ, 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 ਵਾਹ ਵਾਹ ਮੌਜ ਫਕੀਰਾਂ ਦੀ। ਉਹ ਕਦੇ ਤਾਂ ਪੈਨਣ ਮਖਮਲ ਜ਼ਰੀਆਂ, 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 ਕਦੇ ਗੋਦੜੀ ਲੀਰਾਂ ਦੀ, ਵਾਹ ਵਾਹ ਮੌਜ ਫਕੀਰਾਂ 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 ਦੀ, ਵਾਹ ਵਾਹ ਮੌਜ ਵਾਹ ਵਾਹ ਮੌਜ ਫਕੀਰਾਂ ਦੀ, ਵਾਹ ਵਾਹ ਮੌਜ ਫਕੀਰਾਂ ਦੀ, ਵਾਹ ਵਾਹ ਮੌਜ ਫਕੀਰਾਂ ਦੀ, ਵਾਹ ਵਾਹ ਮੌਜ ਫਕੀਰਾਂ ਦੀ। ਕਦੇ ਤਾਂ ਪੈਣ ਮਖਮਲ ਦਰੀਆਂ, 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 ਕਦੇ ਗੋਦੜੀ ਲੀਰਾਂ ਦੀ, ਵਾਹ ਵਾਹ ਮੌਜ ਫਕੀਰਾਂ ਦੀ, ਵਾਹ ਵਾਹ ਮੌਜ ਫਕੀਰਾਂ ਓ, ਵਾਹ ਵਾਹ ਮੌਜ ਫਕੀਰਾਂ ਦੀ, ਵਾਹ ਵਾਹ ਮੌਜ ਫਕੀਰਾਂ ਓ, ਵਾਹ ਵਾਹ ਮੌਜ ਫਕੀਰਾਂ ਦੀ, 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 ਵਾਹ ਵਾਹ ਮੌਜ ਫਕੀਰਾਂ
ਅੱਖੀਆਂ ਹੋ ਜਾਣ ਚਾਰ, ਅੱਖੀਆਂ ਹੋ ਜਾਣ ਚਾਰ, ਅੱਖੀਆਂ ਹੋ ਜਾਣ ਚਾਰ, ਨੱਚਣਾ ਪੈਂਦਾ ਏ। ਅੱਖੀਆਂ ਹੋ ਜਾਣ ਚਾਰ ਤੇ ਨੱਚਣਾ ਪੈਂਦਾ ਏ। ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਏ। ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਏ। ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ।